ਇਸ ਧਰਤੀ ਤੇ ਡਾਇਨਾਸੌਰ ਵਾਪਸ ਆ ਜਾਣਗੇ, ਡਾਇਨਾਸੌਰ ਦੀਆਂ ਅਲੁਪਤ ਪ੍ਰਜਾਤੀਆਂ ਵਾਪਸ ਹੋ ਜਾਣਗੀਆਂ, ਪਰ ਇਸ ਧਰਤੀ ਦੇ ਉੱਤੇ ਜਿਹੜਾ ਅਕਾਲੀ ਦਲ ਵਾਪਸ ਨਹੀਂ ਆਊਗਾ। ਇਹ ਗੁਰੂ ਸਾਹਿਬ ਦੀ ਮਾਰ ਇਹਨਾਂ ਨੂੰ ਪਈ ਆ ਤੇ ਪੈਣੀ ਆ ਹਾਲੇ ਹੋਰ। ਜਿਹੜੀਆਂ ਸਜ਼ਾਵਾਂ ਇਹਨਾਂ ਨੂੰ ਤੁਸੀਂ ਝਾੜੂ ਮਾਰਨ ਦੀਆਂ ਦੇ ਰਹੇ ਹੋ, ਉਹ ਤੋਂ ਵੱਖਰੀ ਕੋਈ ਚੀਜ਼ ਮਿਸਾਲ ਪੈਦਾ ਕਰੋ। ਇਹਨਾਂ ਨੂੰ ਸਜ਼ਾਵਾਂ ਉਹ ਦਿਓ ਜੋ ਕਤਲ 'ਚ ਹੁੰਦੀਆਂ ਨੇ, ਇਹੋ ਜਿਹੀਆਂ ਸਖਤ ਸਜ਼ਾਵਾਂ ਦਿਓ ਜਿੱਥੇ ਬਾਦਲ ਨੂੰ ਦੇਣੀਆਂ ਉੱਥੇ ਨਾਲ ਇਹਦੇ ਬਾਕੀ ਲਾਣੇ ਨੂੰ ਵੀ ਦਿਓ, ਕਿਉਂਕਿ ਉਹ ਵੀ ਇਨਵੋਲਵ ਨੇ। ਸਜ਼ਾਵਾਂ ਝਾੜੂ ਮਾਰਨ ਵਾਲੀਆਂ ਨਹੀਂ ਹੋਣੀਆਂ, ਸਜ਼ਾਵਾਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ, ਜਿਵੇਂ ਕਾਲੇ ਪਾਣੀ ਦੀਆਂ ਜੇਲ੍ਹਾਂ 'ਚ ਮਿਲਦੀਆਂ ਉਹੋ ਜਿਹੀਆਂ ਸਜ਼ਾਵਾਂ ਹੋਣੀਆਂ ਚਾਹੀਦੀਆਂ। ਤਨਖਾਹਾਂ ਕੀ ਲਗਾਈ ਜਾਂਦੇ, ਬੂਟ ਪਾਲਿਸ਼ ਕਰ ਦਿਓ, ਭਾਂਡੇ ਮਾਂਜ ਦਿਓ, ਝਾੜੂ ਮਾਰ ਦਿਓ। ਯਾਰ ਇਹ ਸਜ਼ਾਵਾਂ ਨਹੀਂ ਆ। ਸਾਡੇ ਬਾਪ ਦੀ ਪੱਗ ਨੂੰ ਹੱਥ ਪਾਇਆ ਹੋਵੇ, ਸਾਡੇ ਬਾਪ ਦਾ ਕਤਲ ਕੀਤਾ ਹੋਵੇ ਤੇ ਅਸੀਂ ਭਾਂਡੇ ਮਾਂਜ ਕੇ ਉਹਨੂੰ ਜਾਣ ਦਿਆਂਗੇ? ਐਡੇ ਵੀ ਅਸੀਂ ਭਲੇ ਮਾਨਸ ਨਹੀਂ ਆ, ਐਡੇ ਵੀ ਅਸੀਂ ਭੋਲੇ ਨਹੀਂ ਆ। ਜਗੀਰ ਕੌਰ ਰੌਲਾ ਪਾਉਂਦੀ ਆ ਵੀ ਬਾਦਲ ਨੇ ਆਹ ਕਰਤਾ, ਫਲਾਣ ਕਰਤਾ, ਢੀਂਗ ਕਰਤਾ, ਤੇ ਅੱਜ ਉਹਨੂੰ ਮੈਂ ਨਾ ਅੱਜ ਉਹਨੂੰ ਜਿਹੜਾ ਪ੍ਰਧਾਨਗੀ ਦੇ ਦਿੱਤੀ ਜਾਵੇ ਤੇ ਉਹਦੇ ਨਾਲ ਹੀ ਬਿਆਨ ਬਦਲ ਜਾਣਗੇ, ਨਾਲ ਹੀ ਇਹਦਾ ਵੀਰ ਹੋ ਜਾਏਗਾ, ਨਾਲ ਹੀ ਇਹਦਾ ਭਰਾ ਹੋ ਜਾਏਗਾ ਬਾਦਲ। ਯਾਰ ਸਾਡਾ ਗੁਰੂ ਗ੍ਰੰਥ ਸਾਹਿਬ ਬੇਅਦਬੀਆਂ ਕਰਾਉਣ ਨੂੰ ਰਹਿ ਗਿਆ।
ਮੈਨੂੰ ਇਹ ਦੱਸੋ ਵੀ ਹੈਰੀ ਜੀ, ਤੁਸੀਂ ਵੀ ਰੋਜ਼ ਦਰਬਾਰ ਸਾਹਿਬ ਜਾਂਦੇ ਹੋ, ਨਤਮਸਤਕ ਹੁੰਦੇ ਹੋ, ਉੱਥੇ ਜਾ ਕੇ ਸੇਵਾ ਵੀ ਕਰਦੇ ਹੋ, ਭਾਂਡਿਆਂ ਦੀ ਸੇਵਾ ਵੀ ਕਰਦੇ ਹੋ, ਬੂਟ ਪਾਲਸ਼ ਦੀ ਸੇਵਾ ਵੀ ਕਰਦੇ ਹੋ, ਝਾੜੂ ਦੀ ਸੇਵਾ ਵੀ ਕਰਦੇ ਹੋ, ਤੇ ਮੈਨੂੰ ਇਹ ਦੱਸੋ ਵੀ ਸੇਵਾ ਇਸ ਨੂੰ ਕਹੀਏ ਕਿ ਜਾਂ ਇਸ ਨੂੰ ਸਜ਼ਾ ਕਹੀਏ?
ਜੇ ਇਹਨੂੰ ਸਜ਼ਾ ਕਹਿੰਦੇ ਆ ਨਾ ਇਸ ਚੀਜ਼ ਨੂੰ, ਤੇ ਅਸੀਂ ਲੋਕਾਂ ਨਾਲ ਲੜ ਲੜ ਕੇ ਇਹ ਸਜ਼ਾ ਲੈਣ ਨੂੰ ਤਿਆਰ ਆ। ਦੋ ਲੱਖ ਲੋਕ ਜਿਹੜੇ ਰੋਜ਼ ਲੰਗਰ ਛਕ ਕੇ ਜਾਂਦੇ ਆ, ਤੇ ਇਹਦਾ ਮਤਲਬ ਜਿਹੜੇ ਉੱਥੇ ਦੋ ਲੱਖ ਹੁੰਦੇ ਆ ਤੇ ਕੋਈ ਵੀਹ ਪੱਚੀ ਹਜ਼ਾਰ ਲੋਕ ਜਿਹੜੇ ਭਾਂਡੇ ਮਾਂਜਦੇ ਆ, ਇਹਦਾ ਮਤਲਬ ਸਜ਼ਾ ਘਰੋਂ ਲੈਣ ਆਉਂਦੇ ਆ। ਸਜ਼ਾ ਤੇ ਮਹਾਰਜੀਤ ਸਿੰਘ ਨੂੰ ਮਿਲੀ ਸੀਗੀ, ਅੱਜ ਉਹ ਉੱਥੇ ਰੁੱਖ ਹੈਗਾ ਜਿੱਥੇ ਬੰਨ ਕੇ ਜਿਹੜਾ ਕੋੜੇ ਮਾਰੇ ਗਏ, ਤੇ ਕੋੜਾ ਜਦੋਂ ਵੱਜਦਾ ਸੀਗਾ ਤੇ ਕਹਿੰਦੇ ਚੰਮ ਦੇੜ ਦਿੰਦਾ ਸੀ ਉਸ ਵੇਲੇ ਜਿਹੜਾ ਕੋੜਾ ਹੁੰਦਾ ਸੀਗਾ। ਇਹ ਸਜ਼ਾਵਾਂ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ। ਅੱਜ ਵੀ ਜੇ ਇਹਨਾਂ ਨੂੰ ਸਜ਼ਾ ਦੇਣੀ ਆ, ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਕੋਈ ਇਹੋ ਜਿਹੀ ਸਜ਼ਾ ਤੈਅ ਕਰੇ ਕਿ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਾ ਉਹਦੀ ਰੂਹ ਕੰਬ ਜੇ। ਇਹਨਾਂ ਤੋਂ ਕੰਮ ਸ਼ੁਰੂ ਹੋਣਾ ਚਾਹੀਦਾ, ਬਾਦਲਾਂ ਤੋਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਪਿਛਲੇ ਦਿਨੀ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਵੱਲੋਂ ਤਨਖ਼ਾਹੀਆ ਕਰਾਰ ਕੀਤਾ ਗਿਆ ਸੀ ਅਤੇ ਕੱਲ ਸੁਖਬੀਰ ਸਿੰਘ ਬਾਦਲ ਆਪਣੇ ਸਾਬਕਾ ਮੰਤਰੀਆਂ ਦੇ ਨਾਲ ਅਕਾਲ ਤਖਤ ਸਾਹਿਬ ਪੇਸ਼ ਹੁੰਦੇ ਨੇ ਨਿਮਾਣਾ ਸਿੱਖ ਬਣ ਕੇ। ਇਸ ਤਮਾਮ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਅਕਸਰ ਸਮਾਜ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਨੇ। ਸਰਬਜੀਤ ਸਿੰਘ ਹੈਰੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ punjabi lok channel.
ਧੰਨਵਾਦ ਜੀ।
ਕਿਸ ਤਰ੍ਹਾਂ ਦੇਖਦੇ ਹੋ, ਇੱਕ ਨਿਮਾਣਾ ਸਿੱਖ ਬਣ ਕੇ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ ਆਪਣੀਆਂ ਭੁੱਲਾਂ ਤੇ ਆਪਣੀਆਂ ਬਖਸ਼ਾਂ ਵਾਸਤੇ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ਾਂ ਨੂੰ?
ਨਿਮਾਣਾ ਸਿੱਖ ਨੇ ਇੱਕ ਖਾਸ ਸਿੱਖ, ਨਿਮਾਣੇ ਸਿੱਖ ਅਸੀਂ ਆਂ ਜਿਨ੍ਹਾਂ ਦੇ ਅੰਦਰ ਕੋਈ ਡਰ, ਭੌ, ਸ਼ਰਮ ਹਯਾ ਹੈਗੀ ਆ। ਅਸੀਂ ਦਰਬਾਰ ਸਾਹਿਬ ਜਾਂ ਕਿਸੇ ਵੀ ਗੁਰੂ ਘਰ ਜਾਂਦੇ ਆ, ਤੇ ਜਾ ਕੇ ਅਸੀਂ ਨਤਮਸਤਕ ਹੁੰਦੇ ਆ ਤੇ ਸਾਡੇ ਮਨ ਤੇ ਕੋਈ ਡਰ ਭੌ ਹੁੰਦਾ। ਪਰ ਇਸ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਆ, ਉਹਨਾਂ ਦੇ ਮਨ 'ਚ ਕਦੇ ਵੀ ਕਿਤੇ ਡਰ ਭੌ ਨਹੀਂ ਆਇਆ, ਕਿਉਂਕਿ ਉਹਨਾਂ ਨੇ ਉਹਨਾਂ ਦੇ ਰਾਜ 'ਚ ਸਾਡੇ ਉਸ ਗੁਰੂ ਦੀ, ਜਿਸ ਗੁਰੂ ਲਈ ਅਸੀਂ ਮਰਨ ਮਰਾਉਣ ਤੱਕ ਜਾਂਦੇ ਆ, ਜਿਸ ਗੁਰੂ ਦੀ ਜਿਹੜੀ ਇੱਜ਼ਤ ਮਾਨ ਲਈ ਅਸੀਂ ਆਪਣੇ ਘਰ ਕਈ ਦਿਨ ਪਹਿਲਾਂ ਧੋਣੇ ਸ਼ੁਰੂ ਕਰ ਦਿੰਦੇ ਵੀ ਸਾਡੇ ਘਰ ਗੁਰੂ ਸਾਹਿਬ ਨੇ ਆਉਣਾ, ਅਸੀਂ ਕਲੀਆਂ ਕਰਵਾ ਲੈਂਦੇ ਹਾਂ, ਅਸੀਂ ਜਿਹੜੇ ਫਰਸ਼ ਨਵੇਂ ਪਵਾ ਦਿੰਦੇ ਹਾਂ, ਅਸੀਂ ਗਲੀਚੇ ਨਵੇਂ ਖਰੀਦ ਲੈਂਦੇ ਹਾਂ। ਉਸ ਗੁਰੂ ਸਾਹਿਬ ਨੂੰ ਜਦੋਂ ਇਹੋ ਜਿਹੇ ਰਾਜ ਸੱਤਾ 'ਚ ਰਹਿ ਕੇ ਇਹਨਾਂ ਨੇ ਸਾਡੇ ਉਹ ਗੁਰੂ ਸਾਹਿਬ ਦੇ ਅੰਗ ਗਲੀਆਂ 'ਚ ਜਿਹੜੇ ਆ ਉਹ ਸੁੱਟੇ ਹੋਣ, ਉਹਨਾਂ ਦਾ ਕਤਲ ਕੀਤਾ ਹੋਵੇ, ਇਹਦੇ 'ਚ ਮਨ ਇਹ ਕਿੱਥੋਂ ਨਿਮਾਣਾ ਸਿੱਖ ਹੋ ਗਿਆ? ਨਿਮਾਣਾ ਸਿੱਖ ਨਹੀਂ, ਖਾਸ ਸਿੱਖ ਆ ਅੱਜ ਵੀ, ਕਿਉਂਕਿ ਐਸ ਜੀ ਪੀ ਸੀ ਇਹਨਾਂ ਦੀ ਹੀ ਅਕਾਲੀ ਦਲ ਦੀ ਇੱਕ ਸੰਸਥਾ ਵਾ ਤੇ ਉਹਦੇ ਵਿੱਚ ਪੂਰੇ ਅੱਜ ਵੀ ਨਿੱਘ ਮਾਣ ਰਿਹਾ, ਪੂਰੇ ਲਾਹਾ ਲੈ ਰਿਹਾ। ਉਹਦੇ ਤਹਿਤ ਹੀ ਜਿਹੜਾ ਵਾ ਇਹਨੂੰ ਜਿਹੜੀਆਂ ਵਾ ਕਹਿ ਰਹੇ ਤਨਖਾਹੀਆ ਕਰਾਰ ਕੀਤਾ ਜਾਂਦਾ। ਵੇਖਿਆ ਤਨਖਾਹ ਪਹਿਲਾਂ ਵੀ ਆਪਾਂ ਦੇਖੀਆਂ ਵੀ ਲੋਕਾਂ ਨੇ ਚਿੱਟੇ ਬੂਟ ਪਾ ਕੇ ਜਾਣਾ ਹੀ ਬੰਦ ਕਰਤਾ ਸੀਗਾ ਸ਼੍ਰੀ ਦਰਬਾਰ ਸਾਹਿਬ। ਤੇ ਹੁਣ ਵੀ ਮੇਰੇ ਖਿਆਲ ਮੈਂ ਆਪ ਖੁਦ ਜਿਹੜੇ ਕਾਲੇ ਸਪੋਰਟ ਸ਼ੂ ਲੈ ਆਇਆ ਵੀ ਮੈਂ ਵੀ ਕਿਤੇ ਭੁੱਲਿਆ ਵਿਸਰਿਆ ਗੁਰੂ ਸਾਹਿਬ ਕੋ ਚਲੇ ਜਾਂਦਾ ਤੇ ਅਸੀਂ ਨਿਮਾਣੇ ਸਿੱਖ ਜੂ ਹੋਏ ਵੀ ਅਸੀਂ ਚਲੇ ਜਾਂਦੇ ਟਾਈਮ, ਮਜ਼ਦੂਰ ਬੰਦੇ ਟਾਈਮ ਚੋਂ ਟਾਈਮ ਕੱਢਣਾ ਪੈਂਦਾ, ਜਾਣਾ ਪੈਂਦਾ ਤੇ ਜਾ ਕੇ ਉੱਥੇ ਨਤਮਸਤਕ ਹੁੰਦੇ ਆ। ਤੇ ਇਸ ਲਈ ਅਸੀਂ ਕਾਲੇ ਬੂਟ ਖਰੀਦ ਲਿਆ ਵੀ ਹੁਣ ਦੌਰ ਸ਼ੁਰੂ ਹੋ ਜਾਣਾ ਉਹਨਾਂ ਦੀ ਤਨਖਾਹਾਂ ਦਾ ਤੇ ਤਨਖਾਹੀਏ ਕਰਾਰ ਹੋਣੇ ਆ ਤੇ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਮਿਲਣੀਆਂ ਬੂਟ ਪਾਲਿਸ਼ ਦੀਆਂ, ਇਸ ਕਰਕੇ ਚਿੱਟੇ ਤੋਂ ਕਾਲੇ ਬੂਟ ਲੈ ਲਏ ਆ ਕਿ ਕਿਤੇ ਸਾਡੇ ਚਿੱਟੇ ਬੂਟ ਕਾਲੇ ਨਾ ਕਰ ਦੇਣ।
ਮੈਨੂੰ ਇਹ ਦੱਸੋ ਵੀ ਹੈਰੀ ਜੀ, ਤੁਸੀਂ ਵੀ ਰੋਜ਼ ਦਰਬਾਰ ਸਾਹਿਬ ਜਾਂਦੇ ਹੋ, ਨਤਮਸਤਕ ਹੁੰਦੇ ਹੋ, ਉੱਥੇ ਜਾ ਕੇ ਸੇਵਾ ਵੀ ਕਰਦੇ ਹੋ, ਭਾਂਡਿਆਂ ਦੀ ਸੇਵਾ ਵੀ ਕਰਦੇ ਹੋ, ਬੂਟ ਪਾਲਿਸ਼ ਦੀ ਸੇਵਾ ਵੀ ਕਰਦੇ ਹੋ, ਝਾੜੂ ਦੀ ਸੇਵਾ ਵੀ ਕਰਦੇ ਹੋ, ਤੇ ਮੈਨੂੰ ਇਹ ਦੱਸੋ ਵੀ ਸੇਵਾ ਇਸ ਨੂੰ ਕਹੀਏ ਕਿ ਜਾਂ ਇਸ ਨੂੰ ਸਜ਼ਾ ਕਹੀਏ, ਜਿਹੜੀ ਕਿ ਅਕਸਰ ਅਸੀਂ ਦੇਖਦੇ ਹਾਂ ਲੀਡਰਾਂ ਨੂੰ, ਮੰਤਰੀਆਂ ਨੂੰ, ਸਰਦਾਰ ਸੁਖਬੀਰ ਸਿੰਘ ਨੂੰ ਇਹ ਚੀਜ਼ ਲਾਈ ਜਾਂਦੀ ਆ। ਤੁਸੀਂ ਤਾਂ ਰੋਜ਼ ਕਰਦੇ ਹੋ, ਸਜ਼ਾ ਭੁਗਤ ਰਹੇ ਹੋ ਕਿ ਜਾਂ ਤੁਸੀਂ ਸੇਵਾ ਕਰ ਰਹੇ ਹੋ?
ਜੇ ਇਹਨੂੰ ਸਜ਼ਾ ਕਹਿੰਦੇ ਆ ਨਾ ਇਸ ਚੀਜ਼ ਨੂੰ, ਤੇ ਅਸੀਂ ਲੋਕਾਂ ਨਾਲ ਲੜ ਲੜ ਕੇ ਇਹ ਸਜ਼ਾ ਲੈਣ ਨੂੰ ਤਿਆਰ ਆ। ਜਿਵੇਂ ਕਹਿੰਦੇ ਨਾ ਵੀ ਭਗਤ ਸਿੰਘ ਨੇ ਫਾਂਸੀ ਦਾ ਰੱਸਾ ਚੁੰਮਿਆ ਸੀਗਾ, ਕਰਤਾਰ ਸਿੰਘ ਸਰਾਭੇ ਨੇ ਰਸ ਫਾਂਸੀ ਦਾ ਰੱਸਾ ਚੁੰਮਿਆ ਸੀਗਾ, ਅਸੀਂ ਇਹ ਸਜ਼ਾ ਲੋਕਾਂ ਨਾਲ ਲੜ ਕੇ ਲੈਣ ਨੂੰ ਤਿਆਰ ਹਾਂ ਤੇ ਲੈਂਦੇ ਵੀ ਆ। ਉੱਥੇ ਕੋਈ ਆ ਜਾਂਦਾ ਪਰ ਉੱਥੇ ਪਿਆਰ ਨਾਲ ਹੁੰਦਾ ਕੰਮ ਵੀ ਭਾਈ ਮੈਂ ਅੱਜ ਬਰਤਨ ਮਾਂਜ ਲਾ, ਉਹ ਫੜ ਕੇ ਲੈ ਜਾਂਦਾ ਭਾਈ ਤੂੰ ਮਾਂਜ। ਇਹ ਸਜ਼ਾ ਨਹੀਂ ਆ, ਇਹ ਸਾਡਾ ਉਸ ਗੁਰੂ ਪ੍ਰਤੀ ਪਿਆਰ ਆ ਜਿਹੜੇ ਗੁਰੂ ਨੇ ਸਾਨੂੰ ਸਭ ਕੁਝ ਦਿੱਤਾ, ਜਿਸ ਗੁਰੂ ਦੀ ਸਿੱਖਿਆ, ਕਿਉਂਕਿ ਸਾਡਾ ਗੁਰੂ ਬੋਲਦਾ ਵੀ ਆ ਤੇ ਸੁਣਦਾ ਵੀ ਆ, ਕਿਉਂਕਿ ਸਾਨੂੰ ਸਵੇਰੇ ਹੁਕਮ ਦਿੰਦਾ, ਉਹ ਹੁਕਮਨਾਮਾ ਆਉਂਦਾ, ਉਹ ਸਾਡਾ ਹੁਕਮ ਹੈ। ਸਾਡਾ ਗੁਰੂ ਉਦੋਂ ਬੋਲ ਕੇ ਦੱਸਦਾ ਵੀ ਆਹ ਤੁਹਾਡਾ ਅੱਜ ਦਾ ਹੁਕਮ ਜੀ, ਅੱਜ ਅੱਜ ਤੁਸੀਂ ਕਾਰਜ ਕਰਨੇ ਆ। ਅਸੀਂ ਉਹਨਾਂ ਨੂੰ ਅੱਜ ਵੀ ਆਪਣੇ ਨਾਲ ਅੰਗ ਸੰਗ ਵੇਖਦੇ ਆ। ਪਰ ਜਿਹੜੇ ਇਹ ਲੋਕ ਆ ਸਿਆਸੀ ਲੋਕ, ਇਹ ਲੋਕ ਜਿਹੜੇ ਆ ਇਹ ਤੇ ਲਾਹਾ ਲੈਣ ਆਏ ਆ।
ਇਹਨਾਂ ਵਾਸਤੇ ਸਜ਼ਾ ਹੋ ਸਕਦੀ, ਪਰ ਸਾਡੇ ਨਿਮਾਣੇ ਲੋਕਾਂ ਵਾਸਤੇ, ਅਸੀਂ ਨਿਮਾਣੇ ਆ, ਸਾਡੇ ਵਾਸਤੇ ਇੱਕ ਸੇਵਾ ਆ, ਸਾਡੇ ਵਾਸਤੇ ਇੱਕ ਬੜੀ ਵੱਡੀ ਪ੍ਰਾਪਤੀ ਆ ਵੀ ਦਰਬਾਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਸਾਨੂੰ ਭਾਂਡੇ ਮਾਂਜਣ ਦੀ ਸਜ਼ਾ ਮਿਲਦੀ, ਸਾਡੇ ਵਾਸਤੇ ਪ੍ਰਾਪਤੀ ਆ। ਸਾਨੂੰ ਉੱਥੇ ਝਾੜੂ ਮਾਰਨ ਦੀ ਸਜ਼ਾ ਮਿਲੇ, ਸਾਡੇ ਤੱਕ ਬੜੀ ਵੱਡੀ ਪ੍ਰਾਪਤੀ ਆ। ਸਾਨੂੰ ਉੱਥੇ ਵਿਛਾਉਣਾ ਵਿਛਾਉਣ ਦੀ ਸੇਵਾ ਮਿਲ ਜੇ, ਸਾਡੇ ਵਾਸਤੇ ਪ੍ਰਾਪਤੀ ਆ। ਸਾਨੂੰ ਬੂਟ ਪਾਲਿਸ਼ ਕਰਨ ਦੀ ਜੇ ਸੇਵਾ ਮਿਲ ਜੇ, ਅਸੀਂ ਘਰੋਂ ਪਾਲਿਸ਼ ਲੈ ਕੇ ਜਾਂਦੇ ਤੇ ਬੂਟ ਪਾਲਿਸ਼ ਕਰਦੇ ਆ, ਸਾਡੇ ਵਾਸਤੇ ਪਿਆਰ ਤੇ ਸਤਿਕਾਰ ਆ ਜਿਹੜੇ ਲੋਕ ਉੱਥੇ ਆਉਂਦੇ ਉਹਨਾਂ ਲਈ ਤੇ ਆਪਣੇ ਗੁਰੂ ਪ੍ਰਤੀ ਲਈ ਵੀ। ਸਾਡੇ ਜਿਹੜੇ ਲੋਕ ਆਉਂਦੇ ਆ ਉਹਨਾਂ ਦੇ ਮਨ 'ਚ ਕਿਤੇ ਇਹ ਨਾ ਰਵੇ ਵੀ ਯਾਰ ਮੈਂ ਬੂਟ ਗੰਦੇ ਲੈ ਕੇ ਗਿਆ ਸੀਗਾ ਤੇ ਮੇਰੇ ਗੰਦੇ ਹੀ ਆ ਗਏ। ਅਸੀਂ ਸਾਫ਼ ਕਰਕੇ ਤੋਰਦੇ ਹਾਂ, ਬੜੀ ਇੱਜ਼ਤ ਮਾਨ ਕਰਦੇ ਹਾਂ, ਅਸੀਂ ਉਹਨਾਂ ਨੂੰ ਲੰਗਰ ਛਕਾਉਂਦੇ ਹਾਂ। ਦੋ ਲੱਖ ਲੋਕ ਜਿਹੜੇ ਰੋਜ਼ ਲੰਗਰ ਛਕ ਕੇ ਜਾਂਦੇ ਆ, ਤੇ ਇਹਦਾ ਮਤਲਬ ਜਿਹੜੇ ਉੱਥੇ ਦੋ ਲੱਖ ਹੁੰਦੇ ਆ ਤੇ ਕੋਈ ਵੀਹ ਪੱਚੀ ਹਜ਼ਾਰ ਲੋਕ ਜਿਹੜੇ ਭਾਂਡੇ ਮਾਂਜਦੇ ਆ, ਇਹਦਾ ਮਤਲਬ ਸਜ਼ਾ ਘਰੋਂ ਲੈਣ ਆਉਂਦੇ ਆ। ਇਹ ਸਭ ਇਹਨਾਂ ਵੱਲੋਂ ਗੱਲਾਂ ਬਣਾਈਆਂ ਗਈਆਂ। ਐਸਜੀਪੀਸੀ ਉਹਨਾਂ ਦੀ ਜਥੇਬੰਦੀ ਆ, ਐਸਜੀਪੀਸੀ ਵੱਲੋਂ ਇਹ ਗੱਲਾਂ ਬਣਾਈਆਂ। ਸਜ਼ਾ ਤੇ ਮਹਾਰਨਜੀਤ ਸਿੰਘ ਨੂੰ ਮਿਲੀ ਸੀਗੀ। ਅੱਜ ਉਹ ਉੱਥੇ ਰੁੱਖ ਹੈਗਾ ਜਿੱਥੇ ਬੰਨ ਕੇ ਜਿਹੜਾ ਕੋੜੇ ਮਾਰੇ ਗਏ, ਤੇ ਕੋੜਾ ਜਦੋਂ ਵੱਜਦਾ ਸੀਗਾ ਤੇ ਕਹਿੰਦੇ ਚੰਮ ਦੇੜ ਦਿੰਦਾ ਸੀ ਉਸ ਵੇਲੇ ਜਿਹੜਾ ਕੋੜਾ ਹੁੰਦਾ ਸੀਗਾ। ਇਹ ਸਜ਼ਾਵਾਂ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ। ਅੱਜ ਵੀ ਜੇ ਇਹਨਾਂ ਨੂੰ ਸਜ਼ਾ ਦੇਣੀ ਆ, ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਕੋਈ ਇਹੋ ਜਿਹੀ ਸਜ਼ਾ ਤੈਅ ਕਰੇ ਕਿ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਾ ਉਹਦੀ ਰੂਹ ਕੰਬ ਜੇ। ਇਹਨਾਂ ਤੋਂ ਕੰਮ ਸ਼ੁਰੂ ਹੋਣਾ ਚਾਹੀਦਾ, ਬਾਦਲਾਂ ਤੋਂ, ਵੀ ਉਹਨਾਂ ਦੀ ਰੂਹ ਕੰਬ ਜੇ ਵੀ ਇਹ ਜਿਹੜਾ ਵਾ ਇਹ ਕੰਮ ਕੀ ਕਰ ਦਿੱਤਾ। ਇਹ ਸਜ਼ਾ ਇਹੋ ਜਿਹੀ ਸਖਤ ਹੋਣੀ ਚਾਹੀਦੀ ਆ ਵੀ ਅਗਲਾ ਗੁਰੂ ਸਾਹਿਬ ਦੀ ਬੇਅਦਬੀ ਕਰਨ ਲੱਗਿਆ ਸੌ ਵਾਰੀ ਸੋਚੇ ਤੇ ਜਿਹੜਾ ਵਾ ਚੁੱਪ ਕਰਕੇ ਆਪਣੇ ਘਰ ਨੂੰ ਚਲੇ ਜਾਏ। ਕੋਈ ਬੇਅਦਬੀ ਇਹਨਾਂ ਨੇ ਕਰਾਈਆਂ, ਆਉਣ ਵਾਲੀਆਂ ਸਰਕਾਰਾਂ ਨੇ ਵੀ ਕਰਵਾ ਰਹੀਆਂ, ਕਿਉਂਕਿ ਇਹਨਾਂ ਦੀ ਕੰਮ ਸ਼ੁਰੂ ਹੋਇਆ ਸੀ, ਅੱਜ ਵੀ ਸਰਕਾਰਾਂ ਚੱਲ ਰਿਹਾ, ਲਗਾਤਾਰ ਬੇਅਦਬੀਆਂ ਕੀਤੀਆਂ ਜਾ ਰਹੀਆਂ। ਯਾਰ ਸਾਡਾ ਗੁਰੂ ਗ੍ਰੰਥ ਸਾਹਿਬ ਬੇਅਦਬੀਆਂ ਕਰਾਉਣ ਨੂੰ ਰਹਿ ਗਿਆ? ਅਸੀਂ ਮੰਨਦੇ ਹਾਂ ਉਹਨਾਂ ਨੂੰ, ਸਰਮੋਰ ਮੰਨਦੇ ਹਾਂ, ਉਹਦਾ ਹੁਕਮ ਮੰਨਦੇ ਹਾਂ ਗੁਰੂ ਸਾਹਿਬ ਦਾ। ਅਸੀਂ ਮਨ ਦੀ ਸ਼ਾਂਤੀ ਲਈ ਗੁਰੂ ਘਰ ਜਾਂਦੇ ਹਾਂ। ਮੈਨੂੰ ਇੱਕ ਗੱਲ ਦੱਸੋ ਗਰੇਵਾਲ ਸਾਹਿਬ, ਅਸੀਂ ਦੋ ਦੋ ਸਾਲ ਲਾਈਨ 'ਚ ਲੱਗ ਕੇ ਪਰਚੀ ਕਟਾ ਕੇ ਸਾਨੂੰ ਅੰਦਰ ਜਿਹੜਾ ਵਾ ਅਖੰਡ ਪਾਠ ਦੀ ਪਰਚੀ ਨਹੀਂ ਮਿਲਦੀ, ਸਮਾਂ ਨਹੀਂ ਮਿਲਦਾ, ਠੀਕ ਆ। ਇਹਨਾਂ ਨੂੰ ਆਉਂਦੇ ਹੀ ਉਹ ਇਹਨਾਂ ਕੋਲ ਕਿਹੜੀ ਉਹ ਪਰਚੀ ਇਹਨਾਂ ਕੋਲ ਵੈਲਿਡ ਵੀ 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 ਆਈ ਪੀ ਵਾਲੀ ਵੀ ਆਉਂਦੇ ਇਹਨਾਂ ਵਾਸਤੇ ਅਖੰਡ ਪਾਠ ਸਾਹਿਬ ਦਾ ਜਿਹੜਾ ਆਰੰਭ ਕਰ ਦਿੱਤਾ ਜਾਂਦਾ। ਨਿਸ਼ਾਨ ਸਾਹਿਬ ਦੀ ਲੋਕ ਜਿਹੜੇ ਆ ਉਹ ਸੇਵਾ ਲੈਣ ਲਈ ਦੋ ਦੋ ਤਿੰਨ ਤਿੰਨ ਸਾਲ ਵੇਟ ਕਰਦੇ ਆ, ਫਿਰ ਵੀ ਉਹਨਾਂ ਨੂੰ ਨਹੀਂ ਮਿਲਦੀ। ਤੇ ਇਹਨਾਂ ਕੋਲ ਕਿਹੜੀ ਜਗ੍ਹਾ ਵਾ ਜਦੋਂ ਬੀਬੀ ਹਰਸਿਮਰਤ ਆਉਂਦੀ ਨਾਲ ਹੀ ਨਿਸ਼ਾਨ ਸਾਹਿਬ ਦੇ ਜਿਹੜਾ ਵਾ ਉਹ ਬਦਲੇ ਜਾਂਦੇ ਆ ਅੰਗ, ਉਹ ਬਦਲੇ ਜਾਂਦੇ, ਉਹਨਾਂ ਦੇ ਵਸਤਰ ਬਦਲੇ ਜਾਂਦੇ ਆ। ਇਹ ਕਿਹੜੀ ਪਾਵਰ ਹੈ ਇਹਨਾਂ ਕੋਲ? ਇਹ ਪਾਵਰ ਆਮ ਲੋਕ, ਇਹ ਨਿਮਾਣੇ ਲੋਕ ਨਹੀਂ, ਨਿਮਾਣੇ ਸਾਡੇ ਵਰਗੇ ਨੇ ਜਿਹੜੇ ਲਾਈਨ 'ਚ ਲੱਗ ਕੇ, ਕਿਉਂਕਿ ਸਾਨੂੰ ਸਿਖਾਇਆ ਗਿਆ ਜੇ ਗੁਰੂ ਨੂੰ ਮਿਲਣਾ ਤਪੱਸਿਆ ਕਰਨੀ ਪੈਣੀ ਆ। ਉਹ ਤਪੱਸਿਆ ਸਾਨੂੰ ਇਸ ਤਰ੍ਹਾਂ ਕਰਨੀ ਪੈਣੀ ਆ, ਸਵੇਰੇ ਉੱਠ ਕੇ ਜਾਂਦੇ ਆ, ਨਹਾ ਧੋ ਕੇ ਘਰੋਂ ਜਾਂਦੇ ਆ, ਫਿਰ ਉੱਥੇ ਗੁਰੂ ਮਹਾਰਾਜ ਦੇ ਅੱਗੇ ਨਤਮਸਤਕ ਹੁੰਦੇ ਆ। ਇਹ ਕੋਈ ਮਤਲਬ ਥੋੜਾ ਵੀ ਜਦੋਂ ਮਰਜ਼ੀ ਉੱਠੇ ਅੱਖਾਂ ਝਪਕਿਆ। ਮੈਨੂੰ ਇੱਕ ਗੱਲ ਦੱਸੋ ਵੀ ਅੱਜ ਦਾ ਦਾੜਾ ਖੁੱਲ ਗਿਆ, ਮੈਂ ਕਿਸੇ ਮੈਂ ਪਰਸਨਲ ਨਹੀਂ ਗੱਲ ਕਰਨ ਲੱਗਾ, ਜਦੋਂ ਇਹਦਾ ਦਾੜਾ ਬੰਨਿਆ ਹੁੰਦਾ ਸੀ ਉਦੋਂ ਕਿਸੇ ਨੇ ਨਹੀਂ ਸਵਾਲ ਕੀਤਾ। ਅੱਜ ਦਾੜੇ ਖੁੱਲ੍ਹ ਗਏ। ਮੈਨੂੰ ਇਹ ਗੱਲ ਦੱਸੋ, ਇੰਨੀ ਰੀ ਵਾਟਰ ਕੈਨਨ ਹੋਇਆ, ਇਹਦੀ ਬੜੀਆਂ ਫੋਟੋਆਂ ਵਾਇਰਲ ਹੋਈਆਂ ਬਾਦਲ ਸਾਹਿਬ ਦੀਆਂ, ਮੈਨੂੰ ਕਦੀ ਸ਼੍ਰੀ ਸਾਹਿਬ ਨਹੀਂ ਵਿਖਿਆ, ਅੱਜ ਸ਼੍ਰੀ ਸਾਹਿਬ ਵੀ ਆ ਗਿਆ। ਇਹ ਕਿਹੋ ਜਿਹੇ ਲੋਕ ਨੇ, ਕਿੱਥੋਂ ਆਏ ਨੇ, ਕਿਹੋ ਜਿਹੀਆਂ ਗੱਲਾਂ ਕਰਦੇ ਨੇ? ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕਰਾਉਣ 'ਚ ਪ੍ਰਮੁੱਖ ਬੰਦੇ ਨੇ ਤੇ ਇਹਨਾਂ ਦੀ ਸਜ਼ਾ ਵੀ ਪ੍ਰਮੁੱਖ ਹੋਣੀ ਚਾਹੀਦੀ ਤੇ ਬੜੀ ਸਖਤ ਸਜ਼ਾ ਹੋਣੀ ਚਾਹੀਦੀ ਹੈ ਅਕਾਲ ਤਖਤ ਸਾਹਿਬ ਵੱਲੋਂ।
ਤੇ ਹੈਰੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਇਕੱਲੇ ਦੋਸ਼ੀ ਨੇ ਕਿ ਜਾਂ ਉਸ ਟਾਈਮ ਤੇ ਜਿੰਨਾ ਵਜ਼ੀਰੀਆਂ ਝੱਲੀਆਂ ਨੇ ਉਸ ਵਕਤ, ਅੱਜ ਉਹ ਦੂਸਰੀਆਂ ਪਾਰਟੀ ਚੱਲ ਗਏ ਨੇ ਅਤੇ ਸਜ਼ਾ ਮੰਗ ਰਹੇ ਨੇ ਵੀ ਸੁਖਬੀਰ ਸਿੰਘ ਬਾਦਲ ਦੋਸ਼ੀ ਆ, ਸਜ਼ਾ ਦੇਣੀ ਚਾਹੀਦੀ ਆ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਕਹਿੰਦੇ ਆ ਵੀ ਜਦੋਂ ਜਹਾਜ਼ ਡੁੱਬਦਾ ਨਾ, ਚੂਹੇ ਛਾਲ ਮਾਰ ਕੇ ਭੱਜਦੇ ਆ, ਕਈ ਵਾਰੀ ਜਹਾਜ਼ ਨਹੀਂ ਡੁੱਬਦਾ, ਚੂਹੇ ਮਰ ਜਾਂਦੇ ਆ। ਉਹੀ ਗੱਲ ਹੋਈ ਆ ਵੀ ਅਕਾਲੀ ਦਲ ਦਾ ਇਹ ਹਾਲ ਹੋ ਗਿਆ ਕਿ ਜਹਾਜ਼ ਡੁੱਬਣ ਵਾਲਾ ਤੇ ਉਹ ਛਾਲਾਂ ਮਾਰ ਕੇ ਭੱਜਣ ਨੂੰ ਤਿਆਰ ਹੋ ਗਏ, ਪਰ ਜਿਹੜੇ ਇਹਦੇ ਵਜ਼ੀਰ ਵਜ਼ੀਰੀਆਂ ਭੋਗੀਆਂ, ਜਿਹੜਾ ਰਾਜ ਭੋਗਿਆ ਇਹਨਾਂ ਨੇ, ਉਹ ਕਿੱਥੇ ਜਾਣਗੇ? ਉਹ ਵੀ ਕਿਤੇ ਨਾ ਕਿਤੇ ਸਾਰੇ ਇਨਵੋਲਵ ਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਜਥੇਦਾਰ ਨੇ ਰਘਬੀਰ ਸਿੰਘ ਜੀ, ਗਿਆਨੀ ਰਘਬੀਰ ਸਿੰਘ ਨੂੰ ਇਹ ਸੰਨਿਆਸ ਲੈਣਾ ਚਾਹੀਦਾ। ਉਹਨਾਂ ਦਾ ਸੰਨਿਆਸ ਲੈ ਕੇ ਉਹਨਾਂ ਨੂੰ ਸਾਰਿਆਂ ਨੂੰ ਸੱਦਣਾ ਚਾਹੀਦਾ ਉੱਥੇ ਤੇ ਉਹਨਾਂ ਦੇ ਲਿਖਤੀ ਰੂਪ 'ਚ ਮੰਗਣਾ ਉਹਨਾਂ ਕੋਲ ਜਿਹੜੀਆਂ ਉਹਨਾਂ ਨੇ ਗੁਨਾਹ ਕੀਤੇ, ਲਿਖਤੀ ਰੂਪ 'ਚ ਲੈਣੇ ਚਾਹੀਦੇ ਆ। ਇਹਨਾਂ ਨੇ ਹਾਲੇ ਤੱਕ ਲਿਖਤੀ ਕੁਛ ਨਹੀਂ ਦਿੱਤਾ ਵੀ ਅਸੀਂ ਕਿਹੜੇ ਕਿਹੜੇ ਗੁਨਾਹ ਕੀਤੇ। ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਆ, ਸੌਦੇ ਸਾਧ ਨੂੰ ਮਾਫੀ ਦਿੱਤੀ ਜਾਂਦੀ ਆ, ਨਾਲ ਦੀ ਨਾਲ ਬਰਗਾੜੀ ਕਾਂਡ ਕੀਤਾ ਜਾਂਦਾ, ਉੱਥੇ ਗੋਲੀ ਚਲਾਈ ਜਾਂਦੀ ਆ। ਜਿੱਥੇ ਗੁਰੂ ਸਾਹਿਬ ਆਪ ਸ਼ੋਭਿਤ ਹੁੰਦੇ ਆ ਉੱਥੇ ਬਰਗਾੜੀ ਦੇ ਵਿੱਚ, ਉੱਥੇ ਇਹੋ ਜਿਹੇ ਕਾਰਜ ਕਰਵਾਏ ਗਏ। ਨਾਲ ਹੋਰ ਵੀ ਬੜੇ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਇਹਨਾਂ ਨਾਲ ਜੁੜਦੀਆਂ। ਇਹ ਸਾਰੇ ਇਹਨਾਂ ਕੋਲ ਲਿਖਤੀ ਰਹਿਣਾ ਚਾਹੀਦਾ ਤੁਸੀਂ ਗੁਨਾਹ ਕਿਹੜੇ ਕਿਹੜੇ ਕੀਤੇ ਆ, ਜਿਹੜਾ ਸਪਸ਼ਟੀਕਰਨ ਸਾਰਿਆਂ ਸਾਹਮਣੇ ਆਵੇ, ਸਾਨੂੰ ਪਤਾ ਲੱਗੇ ਵੀ ਇਹਨਾਂ ਨੇ ਕਿਹੜੇ ਕਿਹੜੇ ਗੁਨਾਹ ਕੀਤੇ। ਪਰ ਉਹਨਾਂ ਦਾ ਕੋਈ ਰੌਲਾ ਨਹੀਂ। ਤਨਖਾਹਾਂ ਕੀ ਲਗਾਈ ਜਾਂਦੇ, ਬੂਟ ਪਾਲਿਸ਼ ਕਰ ਦਿਓ, ਭਾਂਡੇ ਮਾਂਜ ਦਿਓ, ਝਾੜੂ ਮਾਰ ਦਿਓ। ਯਾਰ ਇਹ ਸਜ਼ਾਵਾਂ ਨਹੀਂ ਆ। ਸਾਡੇ ਬਾਪ ਦੀ ਪੱਗ ਨੂੰ ਹੱਥ ਪਾਇਆ ਹੋਵੇ, ਸਾਡੇ ਬਾਪ ਦਾ ਕਤਲ ਕੀਤਾ ਹੋਵੇ ਤੇ ਅਸੀਂ ਭਾਂਡੇ ਮਾਂਜ ਕੇ ਉਹਨੂੰ ਜਾਣ ਦਿਆਂਗੇ? ਐਡੇ ਵੀ ਅਸੀਂ ਭਲੇ ਮਾਨਸ ਨਹੀਂ ਆ, ਐਡੇ ਵੀ ਅਸੀਂ ਭੋਲੇ ਨਹੀਂ ਆ। ਪਰ ਐਸਜੀਪੀਸੀ ਉਹਨਾਂ ਦੀ ਜਥੇਬੰਦੀ ਆ, ਉਹ ਭੋਲੀ ਬਣੀ ਹੋਈ ਹੈ ਇਹਨਾਂ ਨੂੰ ਬਚਾਉਣ ਲਈ, ਸਾਰਾ ਕੁਝ ਕਰਨ ਵਾਸਤੇ। ਫੇਰ ਕਿਉਂਕਿ ਇੱਕ ਸਰਮਾਏਦਾਰੀ ਇਹਨਾਂ ਨੇ ਇਕੱਠੀ ਕੀਤੀ, ਉਹ ਸਰਮਾਏਦਾਰੀ ਨਾਲ ਇਹ ਸਾਰਾ ਕੁਝ ਕਰਵਾ ਰਹੇ ਆ। ਸ਼੍ਰੀ ਦਰਬਾਰ ਸਾਹਿਬ 'ਚ ਵੀ ਬੜੀ ਵੱਡੀ ਪੱਧਰ ਤੇ ਉੱਥੇ ਵੀ ਸਿਆਸਤ ਚੱਲ ਰਹੀ ਆ, ਕਿਉਂਕਿ ਇਹਨਾਂ ਦੇ ਜੱਥ ਥਾਪੇ ਜਥੇਦਾਰ। ਅੱਜ ਬੀਬੀ ਜਗੀਰ ਕੌਰ ਰੌਲਾ ਪਾਉਂਦੀ ਆ ਵੀ ਬਾਦਲ ਨੇ ਆਹ ਕਰਤਾ, ਫਲਾਣ ਕਰਤਾ, ਢੀਂਗ ਕਰਤਾ, ਤੇ ਅੱਜ ਉਹਨੂੰ ਮੈਂ ਨਾ ਅੱਜ ਉਹਨੂੰ ਜਿਹੜਾ ਪ੍ਰਧਾਨਗੀ ਦੇ ਦਿੱਤੀ ਜਾਵੇ ਤੇ ਉਹਦੇ ਨਾਲ ਹੀ ਬਿਆਨ ਬਦਲ ਜਾਣਗੇ, ਨਾਲ ਹੀ ਇਹਦਾ ਵੀਰ ਹੋ ਜਾਏਗਾ, ਨਾਲ ਹੀ ਇਹਦਾ ਭਰਾ ਹੋ ਜਾਏਗਾ ਬਾਦਲ। ਪਰ ਨਸ਼ਾ ਦੇ ਸੱਤਾ ਦੇ ਨਸ਼ੇ 'ਚ ਜੋ ਜੋ ਇਹਨਾਂ ਨੇ ਕਰਮ ਕਾਂਡ ਕੀਤੇ ਆ, ਉਹਦਾ ਖਮਿਆਜਾ ਕੁਦਰਤ ਇਹਨਾਂ ਕੋਲ ਲੈ ਰਹੀ ਹੈ। ਜਿਹੜੇ ਪੱਚੀ ਸਾਲ ਰਾਜ ਗੱਲ ਕਰਨ ਦੀਆਂ ਗੱਲਾਂ ਕਰਦੇ, ਸਿਕੰਦਰ ਆਇਆ ਸੀ, ਸਿਕੰਦਰ ਕਹਿੰਦਾ ਮੈਂ ਸਾਰੀ ਦੁਨੀਆ ਫਤਿਹ ਕਰੂੰ, ਤੇ ਇੱਥੇ ਹੀ ਆਣ ਕੇ ਮਰਿਆ, ਖਾਲੀ ਹੱਥ ਗਿਆ ਸੀਗਾ। ਹਾਲਾਤ ਇਹਨਾਂ ਦੇ ਵੀ ਇਸ ਲਈ ਇਹੋ ਜਿਹੇ ਹੋ ਗਏ, ਪੱਚੀ ਸਾਲ ਕੀ ਦੋ ਇਹ ਦੋ ਦਿਨ ਵੀ ਜਿਹੜਾ ਪੰਜਾਬ ਤੋਂ ਹੁਣ ਰਾਜ ਨਹੀਂ ਕਰਨਗੇ।
ਕਿਸ ਤਰ੍ਹਾਂ ਦੇਖਦੇ ਹੋ, ਕਿ ਲੱਗਦਾ ਵੀ ਕਿਸੇ ਵਕਤ ਅਕਾਲੀ ਦਲ ਕਿਹਾ ਜਾਂਦਾ ਸੀ, ਪਰ ਅੱਜ ਜਿਸ ਤਰ੍ਹਾਂ ਦਾ ਸਮਾਂ ਆ ਗਿਆ, ਜਦੋਂ ਸੁਖਬੀਰ ਸਿੰਘ ਬਾਦਲ ਜਾਂਦੇ ਸੀ ਤੇ ਬੜੀ ਭੀੜ ਲੱਗ ਜਾਂਦੀ ਸੀ ਲੀਡਰਾਂ ਦੀ। ਅਸੀਂ ਦੇਖਿਆ ਜਦੋਂ ਅਕਾਲ ਤਖਤ ਸਾਹਿਬ ਪੇਸ਼ ਹੋ ਰਹੇ ਸੀ, ਚਾਰ ਕੁ ਉਸ ਟਾਈਮ ਤੇ ਜਿਹੜੇ ਵਿਧਾਇਕ ਜਾਂ ਜਿਹੜੇ ਵਜ਼ੀਰ ਪਹੁੰਚੇ ਨੇ, ਪੂਰੀ ਸਮੁੱਚੀ ਲੀਡਰਸ਼ਿਪ ਨਹੀਂ ਪਹੁੰਚੀ। ਕੀ ਲੱਗਦਾ ਵੀ ਅਕਾਲੀ ਦਲ ਹੁਣ ਖਾਲੀ ਦਲ ਰਹਿ ਗਿਆ ਵਾ?
ਅ ਅਕਾਲੀ ਦਲ ਦਾ ਇਤਿਹਾਸ ਮੈਂ ਪਹਿਲਾਂ ਜਿਸ ਤਰ੍ਹਾਂ ਗੱਲ ਕੀਤੀ, ਬੜਾ ਵਧੀਆ ਇਤਿਹਾਸ ਆ, ਬੜੀ ਕ੍ਰਾਂਤੀਕਾਰੀ ਪਾਰਟੀ ਸੀਗੀ ਅਕਾਲੀ ਦਲ, ਆਜ਼ਾਦੀ ਦੇ ਵਿੱਚ ਬੜਾ ਵੱਡਾ ਰੋਲ ਸੀਗਾ, ਪਰ ਅੱਜ ਅਕਾਲੀ ਦਲ ਤੋਂ ਵਾਕਈ ਹੀ ਖਾਲੀ ਦਲ ਹੋ ਗਿਆ। ਅੱਜ ਜੇ ਗੱਲ ਕਰੀਏ ਵੀ ਅਕਾਲੀ ਦਲ ਵਾਪਸ ਮੁੜੇਗਾ, ਇਸ ਧਰਤੀ ਤੇ ਡਾਇਨਾਸੌਰ ਵਾਪਸ ਆ ਜਾਣਗੇ, ਡਾਇਨਾਸੌਰ ਦੀਆਂ ਅਲੁਪਤ ਪ੍ਰਜਾਤੀਆਂ ਵਾਪਸ ਹੋ ਜਾਣਗੀਆਂ, ਪਰ ਇਸ ਧਰਤੀ ਦੇ ਉੱਤੇ ਜਿਹੜਾ ਅਕਾਲੀ ਦਲ ਵਾਪਸ ਨਹੀਂ ਆਊਗਾ। ਇਹ ਗੁਰੂ ਸਾਹਿਬ ਦੀ ਮਾਰ ਇਹਨਾਂ ਨੂੰ ਪਈ ਆ ਤੇ ਪੈਣੀ ਆ ਹਾਲੇ ਹੋਰ। ਜਿਹੜੇ ਚਾਰ ਬੰਦਿਆਂ ਦੀ ਗੱਲ ਕਰਦੇ ਆ, ਉਹੀ ਚਾਰ ਬੰਦੇ ਇਹਨਾਂ ਦੇ ਚਾਰ ਵੀ ਨਾਲ ਨਹੀਂ ਰਹਿਣੇ, ਇਹ ਇਕੱਲੇ ਇਕੱਲੇ ਜਿਹੜੇ ਸੜਕਾਂ ਤੇ ਰੁਲਣ ਲਈ ਮਜਬੂਰ ਹੋ ਜਾਣਗੇ।
ਪਰ ਕਿਸ ਤਰ੍ਹਾਂ ਦੀ ਜਦੋਂ ਅਸੀਂ ਦੇਖਿਆ ਵੀ ਇਹ ਸਮਾਂ ਕਾਫੀ, ਮੈਂ ਕਹਿੰਦਾ ਵੀ ਅਗਾਂਹ ਵੋਟਾਂ ਪਾਉਣੀਆਂ ਨੇ, ਕੀ ਲੱਗਦਾ ਵੀ ਲੋਕ ਇਹਨਾਂ ਨੂੰ ਮਾਫ ਕਰਨਗੇ ਕਿ ਨਹੀਂ ਕਰਨਗੇ, ਵੋਟਾਂ ਪਾਉਣਗੇ? ਕਿਉਂ ਪਾਰਟੀ ਅਕਾਲੀ ਦਲ ਅੱਜ ਖੇਰੂ ਖੇਰੂ ਹੋਈ ਪਈ ਆ, ਧੜੇਬਾਜ਼ੀ ਬਣੀ ਪਈ ਆ। ਕੀ ਲੱਗਦਾ ਵੀ ਇਹ ਪਾਰਟੀ ਕਿਸੇ ਵਕਤ ਸੱਤਾ ਕਸ਼ ਵਿੱਚ ਸੀ, ਸਭ ਤੋਂ ਸਟਰੋਂਗ ਪਾਰਟੀ ਸੀ, ਪਰ ਅੱਜ ਪਾਰਟੀ ਖਤਮ ਹੁੰਦੀ ਜਾਂਦੀ ਆ। ਕੀ ਲੱਗਦਾ ਵੀ ਕਿਸੇ ਵਕਤ ਇਹ ਫਿਰ ਤੋਂ ਸਟੈਂਡ ਹੋ ਪਾਉਣਗੇ?
ਦੇਖੋ, ਖੇਤਰੀ ਪਾਰਟੀ ਸੀਗੀ ਪੰਜਾਬ ਦੀ, ਸਾਰੇ ਲੋਕ ਸੋਚਦੇ ਸੀ ਸਾਡਾ ਭਲਾ ਕਰੂਗੀ, ਇਹ ਖੇਤਰੀ ਪਾਰਟੀ ਆ, ਪਰ ਜਦੋਂ ਦਾ ਇਹਨੇ ਬੀਜੇਪੀ ਨਾਲ ਗੰਢ ਸੰਢ ਕੀਤੀ ਆ, ਅੱਜ ਵੀ ਇਹ ਬੀਜੇਪੀ ਨਾਲ ਹੀ ਆ। ਜੋ ਹੋ ਰਿਹਾ ਸਾਰਾ ਬੀਜੇਪੀ ਕਰਵਾ ਰਹੀ ਹੈ, ਸਭ ਕੁਝ ਬੀਜੇਪੀ ਦੇ ਚਾਲਾਂ ਮੁਤਾਬਕ ਚੱਲ ਰਿਹਾ, ਇਹ ਹੱਥ ਟਕੂਆ ਬਣਿਆ। ਪਰ ਜੇ ਕਿਤੇ ਇਮਾਨਦਾਰੀ ਨਾਲ ਆਪਣੀਆਂ ਗਲਤੀਆਂ ਬਖਸ਼ਾ ਕੇ, ਗਲਤੀਆਂ ਮੰਨ ਕੇ ਇਹ ਲੋਕਾਂ ਵਿੱਚ ਆ ਜਾਣ ਤੇ ਲੋਕਾਂ ਕੋਲ ਆਣ ਕੇ ਮਾਫੀ ਮੰਗਣ ਤੇ ਲੋਕਾਂ ਦੇ ਹੱਕਾਂ ਲਈ ਲੜਨ ਤੇ ਪੰਜਾਬ ਦੇ ਭਲੇ ਲਈ ਗੱਲ ਕਰਨ, ਤੇ ਫਿਰ ਇਹ ਫਿਰ ਪਾਰਟੀ ਸਟੈਂਡ ਹੋ ਸਕਦੀ। ਕੋਈ ਵੀ ਚੀਜ਼ ਸਥਿਰ ਨਹੀਂ ਰਹਿੰਦੀ, ਕਦੀ ਵਿੱਚ ਖਤਮ ਹੋ ਜਾਂਦੀ ਆ, ਫਿਰ ਉੱਗ ਪੈਂਦੀ ਆ ਤੇ ਕਈ ਵਾਰੀ ਉਹ ਤੋਂ ਵੱਡੀ ਹੋ ਜਾਂਦੀ ਆ। ਪਰ ਇਸ ਵੇਲੇ ਜਿਹੋ ਜਿਹੇ ਹਾਲਾਤ ਚੱਲਦੇ ਆ, ਇਸ ਵੇਲੇ ਪਾਰਟੀ ਦਾ ਜਿਹੜਾ ਗ੍ਰਾਫ ਬੜਾ ਡਾਊਨ ਆ, ਲੱਗਦਾ ਨਹੀਂ ਵੀ ਅਕਾਲੀ ਦਲ ਜਿਹੜੀ ਦੁਬਾਰਾ ਉੱਭਰੂਗੀ। ਜੀਜੇ ਸਾਲੇ ਦੀ ਪਾਰਟੀ ਬਣ ਕੇ ਰਹਿ ਗਈ, ਇਹ ਜੀਜੇ ਸਾਲੇ ਤੱਕ ਹੀ ਕਿਤੇ ਸੀਮਤ ਨਾ ਹੋ ਜੇ। ਅੱਜ ਜਿਹੜੇ ਆਗੂ ਇਹਨਾਂ ਨਾਲੋਂ ਵਿਛੜ ਰਹੇ ਆ, ਛੱਡ ਕੇ ਜਾ ਰਹੇ ਆ, ਉਹਨਾਂ ਨੇ ਰਾਜ ਸੱਤਾ ਭੋਗਣਾ, ਉਹਨਾਂ ਦੂਜੀਆਂ ਸਰਕਾਰਾਂ ਵਿੱਚ ਜਾ ਕੇ ਭੋਗ ਲੈਣਾ, ਪਰ ਇਹਨਾਂ ਨੇ ਵੀ ਆਪਣੇ ਵਰਕਰਾਂ ਦਾ ਥੱਲੇ ਧਿਆਨ ਨਹੀਂ ਦਿੱਤਾ। ਅੱਜ ਉਹ ਵਰਕਰਾਂ ਨੂੰ ਆਣ ਕੇ ਪੁੱਛਣ ਤੇ ਮਾਫੀਆਂ ਮੰਗਣ ਲੋਕਾਂ ਕੋਲੋਂ, ਜਿਹੜੀਆਂ ਇਹਨਾਂ ਨੇ ਬੇਅਦਬੀਆਂ ਕੀਤੀਆਂ ਉਹਦੀ ਮਾਫੀ ਮੰਗ ਕੇ ਸ਼ਾਇਦ ਇਹ ਰਾਜ ਸੱਤਾ ਹੀ ਦੁਬਾਰਾ ਆ ਸਕੇ ਸ਼ਾਇਦ ਆ, ਪਰ ਮਿਹਨਤ ਕਰਨੀ ਪਊ ਤੇ ਇਹਨਾਂ ਨੂੰ ਆਪਣੇ ਗੁਨਾਹ ਕਬੂਲਣੇ ਪੈਣਗੇ।
ਤੇ ਗੱਲ ਕਰੀਏ ਜਥੇਦਾਰ ਸਾਹਿਬ ਨੂੰ, ਕੀ ਅਪੀਲ ਕੀ ਕਰਨਾ ਚਾਹੋਗੇ, ਕੀ ਬੇਨਤੀ ਕੀ ਕਰਨਾ ਚਾਹੋਗੇ ਆਪਣੇ ਵੱਲੋਂ, ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਆ ਤੇ ਇਕੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਜਾਂ ਬਾਕੀ ਜਿਹੜੇ ਵਿਧਾਇਕ ਨੇ ਜਿਹੜੇ ਵਾ ਦੂਸਰੀਆਂ ਪਾਰਟੀ ਸ਼ਾਮਲ ਹੋ ਕੇ ਗੱਲ ਕਰ ਰਹੇ ਨੇ ਵੀ ਇਹਨਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਆਪਾਂ ਬੇਨਤੀ ਇਹ ਕਰਦੇ ਹਾਂ ਕਿ ਜਿਹੜੀਆਂ ਸਜ਼ਾਵਾਂ ਤੁਸੀਂ ਇਹਨਾਂ ਨੂੰ ਭਾਂਡੇ ਮਾਂਜਣ ਦੀਆਂ ਦੇ ਰਹੇ ਹੋ, ਜਿਹੜੀਆਂ ਸਜ਼ਾਵਾਂ ਇਹਨਾਂ ਨੂੰ ਤੁਸੀਂ ਝਾੜੂ ਮਾਰਨ ਦੀਆਂ ਦੇ ਰਹੇ ਹੋ, ਉਹ ਤੋਂ ਵੱਖਰੀ ਕੋਈ ਚੀਜ਼ ਮਿਸਾਲ ਪੈਦਾ ਕਰੋ। ਇਹਨਾਂ ਨੂੰ ਸਜ਼ਾਵਾਂ ਉਹ ਦਿਓ ਜੋ ਕਤਲ 'ਚ ਹੁੰਦੀਆਂ ਨੇ, ਇਹੋ ਜਿਹੀਆਂ ਸਖਤ ਸਜ਼ਾਵਾਂ ਦਿਓ ਜਿੱਥੇ ਬਾਦਲ ਨੂੰ ਦੇਣੀਆਂ ਉੱਥੇ ਨਾਲੇ ਬਾਕੀ ਲਾਣੇ ਨੂੰ ਵੀ ਦਿਓ, ਕਿਉਂਕਿ ਉਹ ਵੀ ਇਨਵਾਲਵ ਨੇ, ਇਨਵਾਲਵ ਉਹਦੀ ਕਰਕੇ ਇਨਵੈਸਟੀਗੇਸ਼ਨ ਸਾਰੇ ਕੱਲੇ ਕੱਲੇ ਨੂੰ ਲੋਕਾਂ ਦੇ ਕਚਹਿਰੀ 'ਚ ਖੜਾ ਕੀਤਾ ਜਾਵੇ ਤੇ ਲੋਕਾਂ ਕੋਲੋਂ ਪੁੱਛਿਆ ਜਾਵੇ ਇਹਨਾਂ ਨੂੰ ਸਜ਼ਾ ਕਿਹੜੀ ਮਿਲਣੀ ਆ। ਉਹਦੇ ਤਹਿਤ ਗੁਰੂ ਘਰ ਖਿਲਾਰ ਕੇ ਲੋਕਾਂ ਕੋਲ ਪੁੱਛਾਂਗੇ ਇਹਨਾਂ ਨੂੰ ਸਜ਼ਾ ਕਿਹੜੀ ਮਿਲਣੀ ਆ, ਫਿਰ ਇਹਨਾਂ ਨੂੰ ਨਿਤਾਰਾ ਹੋਣਾ, ਲੋਕੀ ਤੈਅ ਕਰਨ ਵੀ ਇਹਨਾਂ ਦੀਆਂ ਸਜ਼ਾਵਾਂ ਕਿਹੜੀਆਂ ਹੋਣਗੀਆਂ।
ਕੀ ਲੱਗਦਾ ਵੀ ਲੋਕ ਇਹਨਾਂ ਨੂੰ ਮਾਫ ਕਰਨਗੇ ਆਉਣ ਵਾਲੇ ਸਮੇਂ 'ਚ? ਜਿਵੇਂ ਗੱਲ ਕੀਤੀ ਆ, ਕੀ ਲੱਗਦਾ ਵੀ ਲੋਕਾਂ ਦੇ ਦਿਲਾਂ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਆ, ਉਸ ਚੀਜ਼ ਨੂੰ ਲੈ ਕੇ ਲੋਕਾਂ 'ਚ ਨਾਰਾਜ਼ਗੀ ਸੀ, ਕੀ ਲੱਗਦਾ ਨਾਰਾਜ਼ਗੀ ਦੂਰ ਹੋਊਗੀ?
ਦੇਖੋ, ਕਿਸੇ ਬੱਚੇ ਦੇ ਬਾਪ ਦਾ ਕਤਲ ਕਰ ਦੇਣਾ ਤੇ ਉਹਦੇ ਤੇ ਕੀ ਬੀਤਦੀ ਹੋਊਗੀ। ਇਸ ਵੇਲੇ ਸਾਡੇ ਵਿੱਚ ਮੈਂ ਵੀ ਆ ਤੇ ਸਾਰੇ ਸਿੱਖ ਕੌਮ ਦੇ ਵਿੱਚ ਉਹੀ ਰੋਸ ਆ, ਜੋ ਇਹਨਾਂ ਨੇ ਕੀਤਾ ਉਹ ਭੁਗਤ ਰਹੇ ਆ ਤੇ ਲੋਕ ਇਹਨਾਂ ਤੋਂ ਅੱਜ ਬੜੀ ਬੁਰੀ ਤਰ੍ਹਾਂ ਖਫਾ ਨੇ। ਤੇ ਲੋਕ ਲੋਕ ਹੀ ਰਾਜ ਸੱਤਾ ਦਿੰਦੇ ਆ ਤੇ ਲੋਕ ਹੀ ਜਿਹੜੀ ਆ ਉਹਨੂੰ ਥੱਲੇ ਰਾਜ ਸੱਤਾ ਸੁੱਟਦੇ ਆ, ਲੋਕਾਂ ਦੇ ਹੱਥ ਵਸ ਹੁੰਦਾ ਤੇ ਲੋਕ ਇਸ ਵੇਲੇ ਇਹਨਾਂ ਨੂੰ ਨਫ਼ਰਤ ਦਾ ਪਾਤਰ ਸਮਝਦੇ ਆ ਤੇ ਨਫ਼ਰਤ ਕਰਦੇ ਆ ਲੋਕ ਇਹਨਾਂ ਨੂੰ।
ਤੇ ਗੱਲ ਕਰੀਏ ਚੀਮਾ ਸਾਹਿਬ ਦੀ, ਚੀਮਾ ਸਾਹਿਬ ਦਾ ਬਿਆਨ ਹੈ ਵੀ ਸਾਡੀ ਸਰਕਾਰ ਜਿਹੜੀਆਂ ਬੇਅਦਬੀਆਂ ਹੋਈਆਂ ਸੀ, ਹੁਣ ਤੇ ਸਾਡੀ ਸਰਕਾਰ ਹੈ ਨਹੀਂ ਆ, ਉਸ ਤੋਂ ਬਾਅਦ ਦੋ ਸਰਕਾਰਾਂ ਬਣ ਗਈਆਂ ਤੇ ਉਹਨਾਂ ਦੀ ਸਰਕਾਰ ਵਿੱਚ ਵੀ ਬੇਅਦਬੀ ਹੋਈ ਆ, ਤੇ ਫਿਰ ਇਹਨਾਂ ਲੋਕਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਬੇਅਦਬੀ ਹਜੇ ਵੀ ਨਹੀਂ ਰੁਕਦੀਆਂ?
ਜਿਹੜੀਆਂ ਸਜ਼ਾਵਾਂ ਹਾਲੇ ਤੱਕ ਤੁਹਾਨੂੰ ਮਿਲੀਆਂ, ਮੈਨੂੰ ਲੱਗਦਾ ਉਹੀ ਗਾਂਹ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਮਿਲ ਜਾਣਗੀਆਂ, ਭਾਂਡੇ ਮਾਂਜ ਲਏ, ਬੂਟ ਪਾਲਿਸ਼ ਕਰ ਲਏ। ਇਹਦੇ ਤੇ ਇੱਕ ਵਿਚਾਰ ਚਰਚਾ ਹੋਣੀ ਚਾਹੀਦੀ ਆ, ਇਹਦੇ ਤੇ ਇੱਕ ਕਮੇਟੀ ਬਣਨੀ ਚਾਹੀਦੀ ਆ। ਐਸਜੀਪੀਸੀ ਤੇ ਆਪ ਹੱਥ ਟਕੂਆ ਅਕਾਲੀ ਦਲ ਦੀ ਹੈਂ, ਉਹਨੇ ਕੀ ਕਮੇਟੀ ਬਣਾਉਣੀ ਤੇ ਕੋਈ ਪੈਨਲ ਬਣਨਾ ਚਾਹੀਦਾ ਵੀ ਕਿੰਨੇ ਕਿੰਨੇ ਕਿਹੜੀ ਕਿਹੜੀ ਕਿਹੜੇ ਕਿਹੜੇ ਸਮੇਂ ਤੇ ਕਿਹੜੀ ਕਿਹੜੀ ਸਰਕਾਰ ਦੇ ਵਿੱਚ ਬੇਅਦਬੀ ਹੋਈ ਆ ਤੇ ਉਹਦੇ ਵਿੱਚ ਇਨਵੋਲਵਮੈਂਟ ਕਿਹਦੀ ਕਿਹਦੀ ਆ, ਉਹਨੂੰ ਲੋਕਾਂ ਦੀ ਕਚਹਿਰੀ 'ਚ ਲਿਆਉਣਾ ਚਾਹੀਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਲਾਗੇ। ਉੱਥੇ ਲੋਕਾਂ ਦੀ ਕਚਹਿਰੀ 'ਚ ਲਿਆ ਕੇ ਜਿਹੜੀ ਸਜ਼ਾ ਉਹਨਾਂ ਨੂੰ ਲੋਕ ਸੁਣਾਉਣਗੇ, ਉਹ ਲੋਕ ਜਿਹੜੀ ਸਜ਼ਾ ਦੇਣੀ। ਦਲਜੀਤ ਚੀਮੇ ਦੇ ਬਿਆਨ ਨਾਲ ਨਹੀਂ ਕੁਛ ਹੋ ਸਕਦਾ। ਦਲਜੀਤ ਚੀਮੇ ਦਾ ਬਿਆਨ ਇਹੀ ਆ ਵੀ ਮੈਂ ਨਿਮਾਣਾ ਸਿੱਖ ਆ, ਮੈਂ ਆਣ ਕੇ ਮਾਫੀ ਮੰਗ ਲੈਣਾ। ਇਹ ਮਾਫੀ ਮੰਗਣ ਦਾ ਮਸਲਾ ਨਹੀਂ ਆ, ਇਹ ਮਾਫੀ ਤੋਂ ਉੱਤੇ ਉੱਠ ਕੇ ਜਿਹੜੀ ਉੱਤੇ ਜਿਹੜੀ ਇਹਨਾਂ ਨੇ ਕੰਮ ਕੀਤੇ ਆ ਉਹ ਸਜ਼ਾਵਾਂ ਦਾ ਮਸਲਾ ਵਾ। ਉਹ ਸਜ਼ਾਵਾਂ ਕਿਹੋ ਜਿਹੀਆਂ ਹੋਣੀਆਂ ਚਾਹੀਦੀਆਂ? ਉਹ ਸਜ਼ਾਵਾਂ ਝਾੜੂ ਮਾਰਨ ਵਾਲੀਆਂ ਨਹੀਂ ਹੋਣੀਆਂ, ਸਜ਼ਾਵਾਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ, ਜਿਵੇਂ ਕਾਲੇ ਪਾਣੀ ਦੀਆਂ ਜੇਲ੍ਹਾਂ 'ਚ ਮਿਲਦੀਆਂ ਉਹੋ ਜਿਹੀਆਂ ਸਜ਼ਾਵਾਂ ਹੋਣੀਆਂ ਚਾਹੀਦੀਆਂ।
ਤੇ ਗੱਲ ਕਰੀਏ ਹੈਰੀ ਜੀ, ਅਸੀਂ ਦੇਖਿਆ ਵੀ ਚੀਮਾ ਸਾਹਿਬ ਦਾ ਇਹ ਵੀ ਬਿਆਨ ਆਇਆ ਵੀ ਜਦੋਂ ਅਕਾਲ ਤਖਤ ਸਾਹਿਬ ਤੋਂ ਫਰਮਾਨ ਜਾਰੀ ਹੁੰਦਾ ਵੀ ਇਹਨਾਂ ਨੂੰ ਤਨਖਾਹੀਆ ਕਰਾਰ ਕੀਤਾ ਜਾਂਦਾ ਵਾ, ਤੇ ਜਾਂ ਫਿਰ ਪੰਦਰਾਂ ਦਿਨਾਂ 'ਚ ਜਿਹੜਾ ਕਿ ਅਕਾਲ ਤਖਤ ਸਾਹਿਬ ਪੇਸ਼ ਹੋਣ, ਪੰਦਰਾਂ ਦਿਨਾਂ ਤੋਂ ਪਹਿਲਾਂ ਹੀ ਜਿਹੜਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਪੇਸ਼ ਹੋ ਜਾਂਦੇ ਨੇ ਅਤੇ ਉਹਨਾਂ ਦਾ ਜਿਹੜਾ ਕਿ ਬਿਆਨ ਹੁੰਦਾ ਇੱਕ ਚੀਮਾ ਸਾਹਿਬ ਦਾ ਵੀ ਉਹ ਅਕਾਲ ਤਖਤ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਨੇ, ਪੰਦਰਾਂ ਦਿਨਾਂ ਦਾ ਸਮਾਂ ਦਿੱਤਾ ਗਿਆ ਸੀ, ਉਹ ਉਸ ਤੋਂ ਪਹਿਲਾਂ ਹੀ ਜਿਹੜਾ ਕਿ ਆ ਕੇ ਉੱਥੇ ਸਤਿਕਾਰਯੋਗ ਨਿਮਾਣਾ ਸਿੱਖ ਬਣ ਕੇ ਇੱਥੇ ਪੇਸ਼ ਹੋ ਗਏ ਨੇ। ਕਿਸ ਤਰ੍ਹਾਂ ਦੇ ਜੀ?
ਇਹ ਤਨਖਾਹੀਆ ਕਰਾ ਕਰਨ ਤੋਂ ਬਾਅਦ ਪੰਦਰਾਂ ਦਿਨਾਂ ਬਾਅਦ ਇਹ ਸੁੱਚੇ ਹੋ ਜਾਣਗੇ ਵੀ ਇਹਨਾਂ ਦੀਆਂ ਜਿਹੜੀਆਂ ਇਹਨਾਂ ਨੇ ਕਰਤੂਤਾਂ ਕੀਤੀਆਂ ਉਹ ਸਾਰੀਆਂ ਮਾਫ ਹੋ ਜਾਣਗੀਆਂ? ਕੀ ਉਹ ਸਜ਼ਾਵਾਂ ਇਹਨਾਂ ਲਈ ਮਾਫਿਕ ਨੇ ਜੋ ਇਹਨਾਂ ਨੂੰ ਦਿੱਤੀਆਂ ਜਾ ਰਹੀਆਂ? ਇਹ ਪੰਦਰਾਂ ਦਿਨਾਂ ਦਾ ਰੌਲਾ ਹੈ, ਸਿਰਫ ਐਸਜੀਪੀਸੀ ਆਪਣਾ ਘੁਮਾ ਕੇ ਗੱਲ ਖਤਮ ਕਰਨਾ ਚਾਹੁੰਦੀ ਹੈ ਲੋਕਾਂ ਦੇ ਮਨਾਂ ਚੋਂ ਵੀ ਦੇਖੋ ਇਹਨਾਂ ਨੇ ਮਾਫੀ ਮੰਗ ਲਈ। ਪਰ ਲੋਕ ਸਿਆਣੇ ਨੇ, ਲੋਕ ਕੱਲੀ ਕੱਲੀ ਗੱਲ ਯਾਦ ਰੱਖਦੇ ਨੇ, ਚਾਹੇ ਉਹ ਪੰਜਾਹ ਸਾਲ ਹੋ ਜਾਣ ਤੇ ਭਾਵੇਂ ਸੌ ਸਾਲ ਹੋ ਜਾਏ, ਉਹ ਕੱਲੀ ਕੱਲੀ ਗੱਲ ਲੋਕਾਂ ਦੇ ਮਨਾਂ 'ਚ ਯਾਦ ਰਹਿੰਦੀ ਹੈ ਤੇ ਉਹ ਯਾਦ ਰੱਖ ਕੇ ਆਪਣੇ ਹਿਸਾਬ ਨਾਲ ਬਾਅਦ 'ਚ ਸਜ਼ਾਵਾਂ ਦਿੰਦੇ ਆ। ਤੇ ਇਹ ਦੌਰ ਸ਼ੁਰੂ ਹੋ ਗਿਆ ਅਕਾਲੀ ਦਲ ਦਾ, ਜਿਹੜਾ ਪਤਨ ਹੋਣਾ ਸੀਗਾ ਉਹ ਪਤਨ ਜਿਹੜਾ ਹੁਣ ਸ਼ੁਰੂ ਹੋ ਗਿਆ ਇਹਨਾਂ ਦਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਅਕਸਰ ਸਮਾਜ ਦੀਆਂ ਗੱਲਾਂ ਕਰਦੇ ਨੇ, ਸਮਾਜ 'ਚ ਵਿਚਰਦੇ ਨੇ, ਤੇ ਅੱਜ ਸੁਖਬੀਰ ਸਿੰਘ ਬਾਦਲ ਤੇ ਵੀ ਜਿਹੜਾ ਕਿ ਉਹਨਾਂ ਨੇ ਵਧੀਆ ਅੱਜ ਗੱਲਬਾਤ ਕੀਤੀ ਆ ਅਤੇ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ। ਪਰ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਕੀ ਫਰਮਾਨ ਜਾਰੀ ਹੁੰਦਾ ਤੇ ਕੀ ਇਹਨਾਂ ਨੂੰ ਜਿਹੜੀ ਕੀ ਸਜ਼ਾ ਜਿਹੜੀਆਂ ਉਹ ਲੱਗਦੀਆਂ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।